ਹਾਂਜੀ ਪੰਜਾਬੀ ਮਸ਼ਰੂਫ ਨੇ ਹਲੇ ਰੁੱਜੇ ਹੋਏ ਨੇ ਭੰਗੜੇ ਭੁੰਗੜੇ ਪਾਉਣ ਦੇ ਲਲਕਾਰੇ ਮਾਰਨ ਚ ਬੱਕਰੇ ਬੁਲਾਉਣ ਚ ਦਾਰੂਆਂ ਪੀਣ ਚ ਵਿਆਹਾਂ ਦੇ ਵਿੱਚ ਆਰਕੈਸਟਰਾਂ ਦੇ ਉੱਤੋਂ ਪੈਸੇ ਡਾਉਣ ਚ ਜ਼ਮੀਨਾਂ ਵੇਚਣ ਚ ਕਰਜ਼ੇ ਚੱਕਣ ਚ ਮਹਿੰਗੀਆਂ ਗੱਡੀਆਂ ਲੈਣ ਚ ਜ਼ਮੀਨਾਂ ਵੇਚ ਕੇ ਬਾਹਰਲੇ ਮੁਲਕਾਂ ਨੂੰ ਭੱਜਣ ਚ ਉਲਝੇ ਹੋਏ ਨੇ ਪੰਜਾਬੀ ਹਲੇ ਪੰਜਾਬੀ ਉਲਝੇ ਹੋਏ ਨੇ ਹਲੇ ਲੱਤਾਂ ਕਿਵੇਂ ਖਿੱਚਣੀਆਂ ਇੱਕ ਦੂਜੇ ਦੀਆਂ ਪੰਜਾਬੀ ਉਲਝੇ ਹੋਏ ਨੇ ਧੜਿਆਂ ਚ ਸਿਆਸਤਾਂ ਚ ਪਾਰਟੀਆਂ ਚ ਪੰਜਾਬੀਆਂ ਦੀਆਂ ਅਖਾਨੀਆਂ ਕਰਤੀਆਂ ਲਾਲਚ ਦੀ ਪੱਟੀ ਨੇ ਚੜੀ ਹੋਈ ਹੈ ਪੰਜਾਬੀਆਂ ਦੇ ਅੱਖਾਂ ਤੇ ਸਾਡੇ ਪੰਜਾਬ ਦੇ ਪੰਜਾਬੀ ਬੁੱਧੀਜੀਵੀਆਂ ਦੇ ਹਲੇ ਬੁੱਧੀ ਨੂੰ ਜੰਗਾਲ ਲੱਗੀ ਪਈ ਐ ਪਤਾ ਨਹੀਂ ਕਦੋਂ ਖੁਰਚਣਗੇ ਜੰਗਾਲ ਸਾਡੇ ਪੰਜਾਬ ਦੇ ਗਦਾਰ ਬੇਈਮਾਨ ਲਚਾਰ ਚੱਪਲ ਚੱਟ ਸਾਡੇ ਲੀਡਰ ਹਲੇ ਦਿੱਲੀ ਦੀਆਂ ਚੱਪਲਾਂ ਚੱਟ ਰਹੇ ਨੇ ਕੁਰਸੀਆਂ ਵਿਚਾਰ ਰਹੇ ਨੇ ਆਵਦੀਆਂ ਕੋਈ ਕੁਰਸੀ ਤੇ ਬੈਠਣ ਦੀ ਕੋਸ਼ਿਸ਼ ਕਰ ਰਿਹਾ ਲੇਲੜੀਆਂ ਕੱਢਦੇ ਆ ਦਿੱਲੀ ਦੇ ਅੱਗੇ ਲੇਟਦੇ ਆ ਉਹਨਾਂ ਨੇ ਗਿੱਟੇ ਚ ਆ ਕੇ ਚੜਦੇ ਆ ਪੈਰ ਚੜਦੇ ਆ ਜਾ ਕੇ ਹਲੇ ਉਧਰ ਉਲਝੇ ਹੋਏ ਨੇ ਦੀਡਰ ਵੀ ਉਲਝੇ ਬੁੱਧੀਜੀਵੀ ਵੀ ਹਲੇ ਜੰਗ-ਜੰਗ ਲਾਉਣਗੇ ਖੁਰਚਣਗੇ ਫੇਰ ਕਿਤੇ ਗੱਲਬਾਤ ਕਰਨਗੇ ਤੇ ਲੋਕ ਤਾਂ ਆਪਾਂ ਨੂੰ ਪਤਾ ਹੀ ਐ ਕਿ ਸਾਡਾ ਤਾਂ ਸੱਤਿਆਨਾਸ਼ ਹੋਈ ਪਿਆ ਇਹ ਗੱਲਾਂ ਮੈਂ ਕਿਉਂ ਕਰ ਰਿਹਾ ਇਹ ਗੱਲਾਂ ਮੈਂ ਤਾਂ ਕਰ ਰਿਹਾ ਪੰਜਾਬੀਓ ਕਿਉਂਕਿ ਹਰ ਰੋਜ਼ ਹਰ ਰੋਜ਼ ਸਾਡੇ ਤੇ ਕੋਈ ਨਾ ਕੋਈ ਹਮਲਾ ਹੋ ਰਿਹਾ ਹਰ ਰੋਜ਼ ਸਾਨੂੰ ਲਗਾਤਾਰ ਖੋਖਲਾ ਕੀਤਾ ਜਾ ਰਿਹਾ ਮੇਰਾ ਵੀਰ ਮੈਂ ਬਹੁਤੀਆਂ ਗੱਲਾਂ ਬਹੁਤ ਵਾਰ ਸਾਨੂੰ ਕਹਿੰਦਾ ਨਹੀਂ ਹੁੰਦਾ ਬਹੁਤ ਗੰਭੀਰ ਤੇ ਅਹਿਮ ਗੱਲ ਮੈਂ ਕਰਨ ਲੱਗਿਆ ਮੇਰਾ ਵੀਰ ਇਹਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਹਰ ਪੰਜਾਬੀ ਤੱਕ ਪਹੁੰਚਾ ਦਿਓ ਯਾਰ ਪਹੁੰਚਾਓ ਇਹਨੂੰ ਲਾਜ਼ਮੀ ਕਿਉਂਕਿ ਬਹੁਤ ਗੰਭੀਰ ਤੇ ਅਹਿਮ ਮਸਲਾ ਹੈ ਲੈ ਹੁਣ ਮੈਂ ਗੱਲ ਜਦੋਂ ਕੋਈ ਗੰਭੀਰ ਮਸਲੇ ਦੀ ਗੱਲ ਕਰਨ ਲੱਗੂਗਾ ਆ ਨਾਲ ਹੀ ਨਾਲ ਬੰਦੇ ਟੁੱਟਣੇ ਸ਼ੁਰੂ ਹੋ ਜਾਣਗੇ ਛੱਡ ਪਰੇ ਪਤਾ ਨਹੀਂ ਕਿਹੜੀ ਇਹ ਕਹਾਣੀ ਤੋਰ ਕੇ ਵਹਿ ਗਿਆ ਪਰ ਨਹੀਂ ਇਹ ਕਹਾਣੀਆਂ ਨਹੀਂ ਇਹ ਛੋਡੀ ਹੋਂਦ ਦੇ ਮਸਲੇ ਨੇ ਛੋਡੀ ਜੜ ਦੇ ਮਸਲੇ ਨੇ ਛੋਡੀ ਸੱਭਿਆਤਾ ਦੇ ਮਸਲੇ ਨੇ ਸੋਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਹੈ ਉਹ ਮਸਲੇ ਨੇ ਊਠ ਪਟਾੰਗ ਸੁਣਨ ਵਾਲਿਓ ਆ ਹੋਰ ਇਧਰਲੇ ਉਧਰ ਦੀਆਂ ਗੱਲਾਂ ਬਾਤਾਂ ਸੁਣਨ ਵਾਲਿਓ ਯਾਰ ਰੀਲਾਂ ਦੇ ਨੱਤ ਨਾਲੇ ਪੰਜਾਬੀਓ ਜਾਂ ਰੀਲਾਂ ਦੇਖਣ ਵਾਲੇ ਪੰਜਾਬੀਓ ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨ ਲੱਗਾ ਸਾਂਝੀ ਕਰ ਦਿਓ ਅੱਜ ਸੋਡੀ ਮਾਂ ਬੋਲੀ ਪੰਜਾਬੀ ਤੇ ਬਹੁਤ ਵੱਡਾ ਹਮਲਾ ਹੋਇਆ ਧਿਆਨ ਨਾਲ ਸੁਣ ਲਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜੇਲਾ ਮੈਂ 5-7 ਮਿੰਟ ਬੋਲਣਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਦੇ ਜਾਇਓ ਜੁੜੇ ਰਹੋ ਲਗਾਤਾਰ ਤੇ ਹੋਰ ਜੋੜਦੇ ਜਾਇਓ CBSE ਨੇ CBSE ਨੇ ਸੋਡੀ ਬੋਲੀ ਜਿਹੜੀ 22526 ਦਾ ਉਹਨਾਂ ਨੇ ਪ੍ਰੋਗਰਾਮ ਦਿੱਤਾ ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ ਨਵੀਂ ਸਿੱਖਿਆ ਨੀਤੀ ਦੇ ਵਿੱਚ ਉਹਨਾਂ ਨੇ ਸੋਡੀ ਪੰਜਾਬੀ ਬੋਲੀ ਨੂੰ ਖੁੰਝੇ ਲਾ ਤਾ ਕਿਨਾਰੇ ਕਰਤਾ ਕਾਢ ਹੀ ਦਿੱਤਾ ਖਤਮੀ ਕਰਤੀ ਖੇਡ ਅਸੀਂ ਗੱਲ ਕਰਦੇ ਆਂ ਬੋਰਡਾਂ ਦੇ ਪੰਜਾਬੀ ਰੰਗ ਮਾਰਦੇ ਫਿਰਦੇ ਇਹੋ ਜਿਹੀ ਗੱਲ ਕਹਿੰਦਾ ਦਫ਼ਤਰਾਂ 'ਚ ਪੰਜਾਬੀ ਲਾਗੂ ਹੋਵੇ ਅਦਾਲਤਾਂ 'ਚ ਕੰਮ ਪੰਜਾਬੀ ਸ਼ੁਰੂ ਹੋਵੇ ਅਗਲੇ ਆਨੇ ਸੋਡੇ ਸਕੂਲਾਂ ਦੇ ਵਿੱਚ ਸੋਡੇ ਜਵਾਕਾਂ ਕੋਲੋਂ ਵੀ ਸੋਡੀ ਮਾਂ ਬੋਲੀ ਖੋਲੀ ਕਿੰਨੇ ਕ ਨੂੰ ਪਤਾ ਪੰਜਾਬੀਆਂ ਨੂੰ ਇਹਨਾਂ ਗੱਲਾਂ ਬਾਰੇ ਤੁਰੇ ਫਿਰੋ ਉਧਰ ਨੂੰ ਨਾ ਗਏ ਇੱਧਰ ਨੂੰ ਨਾ ਗਏ ਉਧਰ ਰੌਲਾ ਪਾ ਲਿਆ ਇੱਧਰ ਰੌਲਾ ਪਾ ਲਿਆ ਅਗਲਾ ਸੋਡੀਆਂ ਜਣਾਚਾਂ ਦਾਤੀ ਪਾਈ ਬੈਠਾ ਰੋਜ਼ ਵੱਢਦਾ ਰੋਜ਼ ਵੱਢ ਰਿਹਾ ਰੋਜ਼ ਵੱਢ ਰਿਹਾ ਤੁਸੀਂ ਘੂਕ ਸੁੱਤੇ ਪਏ ਹੋ ਬਹੁਤ ਵੱਡਾ ਹਮਲਾ ਛੋਡੀ ਬੋਲੀ ਦੇ ਉੱਤੇ ਜੋ ਸੀਬੀਐਸਸੀ ਨੇ ਨਾਮਾ ਜਿਹੜੀ ਸਿੱਖਿਆ ਨੀਤੀ ਦੇ ਲੈ ਕੇ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ ਅਸੀਂ ਯੂਨੀਵਰਸਿਟੀਆਂ ਦਾ ਸੈਮੀਨਾਰ ਰੱਖੇ ਅਸੀਂ ਵੱਡੇ ਵੱਡੇ ਬੁੱਧੀਜੀਵੀਆਂ ਨੂੰ ਮਿਲੇ ਬੁੱਧੀਜੀਵੀਆਂ ਨੇ ਸੈਮੀਨਾਰ ਵੀ ਕਰਾਏ ਲੋਕਾਂ ਨੇ ਰੌਲਾ ਵੀ ਪਾਇਆ ਲੋਕਾਂ ਨੂੰ ਵੀ ਕਿਹਾ ਉਹ ਨਵੀਂ ਸਿੱਖਿਆ ਨੀਤੀ ਸਰਕਾਰ ਤੇ ਦਬਾਅ ਪਾਓ ਪੰਜਾਬ 'ਚ ਨਾ ਲਾਗੂ ਹੋਣ ਦਿਓ ਆ ਹੁਣ ਇਹਨਾਂ ਦਾ ਸਿੱਖਿਆ ਮੰਤਰੀ ਬੋਲੀ ਜਾਂਦਾ ਹਰਜੋਤ ਬੈਂਸ ਟਵੀਟ ਕਰ ਰਿਹਾ ਹੈ ਇੱਕ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਛੋਟੀਆਂ ਲੱਤਾਂ 'ਚ ਇੰਨੀ ਜਾਨ ਹੈਗੀ ਮੈਂ ਸਿੱਖਿਆ ਮੰਤਰੀ ਨੂੰ ਪੁੱਛਦਾ ਮੈਂ ਪੰਜਾਬ ਦੇ ਮੁੱਖ ਮੰਤਰੀ ਭਵਨ ਸੋ ਮਾਨ ਨੂੰ ਪੁੱਛਦਾ ਵੀ ਤੇਰੀਆਂ ਲੱਤਾਂ 'ਚ ਇੰਨੀ ਜਾਨ ਹੈ ਕਿ ਤੂੰ ਉਹ ਸਿੱਖਿਆ ਨੀਤੀ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਂਦਾ ਜਿਵੇਂ ਦਖਣ ਨੇ ਲਿਆਂਦਾ ਹੈਗੀ ਜਾਨ ਇੰਨੀ ਕੱਲੇ ਟਵਿੱਟਰਾਂ 'ਚ ਸਾਰੀ ਜਾਣੇ ਹੋ ਕੱਲੀਆਂ ਪ੍ਰੈਸ ਕਾਨਫਰੰਸ ਕਰਕੇ ਗੱਲਾਂ ਕਰੀ ਜਾਂਦੇ ਹੋ ਵੀ ਹਾਂ ਜੀ ਅਸੀਂ ਇਹਦਾ ਵਿਰੋਧ ਕਰਦੇ ਹਾਂ ਜੀ ਆ ਕਿੰਨੇ ਵਿਰੋਧੀ ਐ ਸਵਾਇ ਪ੍ਰਗਟ ਸਿੰਘ ਤੋਂ ਪਰਗਟ ਸਿੰਘ ਨੇ ਇਕੱਲਾ ਮੁੱਦਾ ਚੱਕਿਆ ਇਸ ਗੱਲ ਨੂੰ ਲੈ ਕੇ ਤੇ ਸਪੀਕਰ ਨੇ ਗੱਲ ਹੀ ਨਹੀਂ ਸੁਣੀ ਸਰਕਾਰ ਇੱਕ ਸ਼ਬਦ ਵੀ ਬੋਲਣਾ ਨਹੀਂ ਚਾਹੁੰਦੀ ਆਹ ਵਿਧਾਨ ਸਭਾ ਦਾ ਸੈਸ਼ਨ ਦੋ ਦਿਨ ਦਾ ਉਹਦੇ ਭੰਡਪਣਾ ਕਰਕੇ ਜਿਵੇਂ ਸਰਕਸ ਲੱਗੀ ਹੁੰਦੀ ਹੈ ਮੇਰੇ ਕੋਲੇ ਸੋਡੇ 35 ਐਮਐਲਏ ਆ ਜੀ ਮੇਰੇ ਕੋਲੇ 40 ਐਮਐਲਏ ਆ ਜੀ ਉਹ ਮੁੱਖ ਮੰਤਰੀ ਹੁਣ ਐਨਕਾ ਲਾ ਕੇ ਆਉਣ ਲੱਗ ਗਿਆ ਪਹਿਲਾਂ ਕਿਹਾ ਹੁੰਦਾ ਸੀਗਾ ਕਿ ਮੇਰੀ ਅੱਖਾਂ ਚੱਖਾ ਪਾ ਕੇ ਗੱਲ ਕਰੋ ਹੁਣ ਐਨਕਾ ਲਾ ਕੇ ਆਉਣ ਲੱਗ ਗਿਆ ਕੀ ਕੀਤਾ ਵੀ ਉੱਥੇ ਇਹ ਇਕੱਲੇ ਆਏ ਆ ਜੀ ਇਹ ਕਾਂਗਰਸੀ ਆਏ ਆ ਜੀ ਇਹ ਫਲਾਨਾ ਜੀ ਇਹ ਢਮਕਾ ਜੀ ਗੱਲਾਂ ਦਾ ਕੜਾਹ ਕਰਕੇ ਡੂੜਦਨ ਦਾ ਸ਼ੈਸ਼ਨ 8 ਘੰਟੇ 3 ਘੰਟੇ ਇੱਕ ਦਿਨ 5 ਘੰਟੇ ਇੱਕ ਦਿਨ 8 ਘੰਟੇ ਦਾ ਸ਼ੈਸ਼ਨ ਗੱਲਾਂ ਬਾਤਾਂ ਭੰਡਪੁਣਾ ਕਰਕੇ ਚੁਟਕਲੇ ਕਹਾਣੀਆਂ ਸੁਣਾ ਕੇ ਮਿਹਣੋ ਮਿਹਣੀ ਹੋ ਕੇ ਜਨਾਨੀਆਂ ਨੂੰ ਨਗਾਤਾ ਕੋਈ ਮੁੱਦੇ ਦੀ ਗੱਲ ਹੋਈ ਮੈਂ ਹਰਜੋਤ ਪੈਸ ਨੂੰ ਪੁੱਛਣਾ ਚਾਹੁੰਦਾ ਮੈਂ ਭਵੰਤ ਮਾਉ ਨੂੰ ਪੁੱਛਣਾ ਚਾਹੁੰਦਾ ਪੰਜਾਲੇ ਸਪੀਕਰ ਨੂੰ ਪੁੱਛਣਾ ਚਾਹੁੰਦਾ ਵੀ ਕੀ ਕਿਉਂ ਨਹੀਂ ਜੇ ਤੁਸੀਂ ਜਿਹੜੀ ਜਿਹੜੀ ਸੈਂਟਰ ਦੀ ਖੇਤੀਬਾੜੀ ਨੀਤੀ ਦਾ ਖੰਡਾ ਆਇਆ ਸੀਗਾ ਉਹਦੇ ਖਿਲਾਫ ਤੁਸੀਂ ਮਤਾ ਪਾਇਆ ਤੇ ਉਹ ਸਿੱਖਿਆ ਨੀਤੀ ਉਹ ਸਿੱਖਿਆ ਨੀਤੀ ਜਿਹੜੀ ਨਾ ਕਿਸੇ ਸੂਬੇ ਦੀ ਬੋਲੀ ਨੂੰ ਬਖਸ਼ੂਗੀ ਨਾ ਉਥੋਂ ਦੀ ਸੱਭਿਆਤਾ ਨੂੰ ਨਾ ਉਥੋਂ ਦੇ ਸਾਹਿਤ ਨੂੰ ਨਾ ਉਥੋਂ ਦੇ ਇਤਿਹਾਸ ਨੂੰ ਸਭ ਕੁਝ ਮਲਿਆ ਮੇਟ ਕਰ ਦੂਗੀ ਖਤਮ ਕਰ ਦੂਗੀ ਉਹ ਸਿੱਖਿਆ ਨੀਤੀ 2020 ਵਾਲੀ ਸਭ ਤੋਂ ਪਹਿਲਾਂ ਜੇ ਪੰਜਾਬ 'ਚ ਲਾਗੂ ਕੀਤੀ ਪੰਜਾਬ ਦੇ ਮੁੱਖ ਮੰਤਰੀ ਨੇ ਸਭ ਤੋਂ ਪਹਿਲਾਂ ਪਹਿਲੇ ਸੱਟੇ ਹੀ ਪੰਜਾਬ 'ਚ ਲਾਗੂ ਕਰਤੀ ਤੁਜੇ ਸੂਬੇ ਅੜੇ ਖੜੇ ਆ ਇਹਨਾਂ ਸਭ ਤੋਂ ਪਹਿਲਾਂ ਲਾਗੂ ਕੀਤੀ ਆ ਉਹ ਭਰਾਵੋ ਹੱਥ ਬਣਾ ਲਓ ਰੱਬ ਦਾ ਵਾਸਤਾ ਪੰਜਾਬੀ ਉਹ ਜਾਗ ਜਾਓ ਜਾਗ ਜਾਓ ਉਹ ਸਿੱਖਿਆ ਬੋਲੀ ਜਦੋਂ ਅੰਗਰੇਜ਼ ਆਏ ਸੀ ਨਾ ਅੰਗਰੇਜ਼ ਅੱਛੇ ਜਦੋਂ 15 ਸਾਲ ਜੂਰਾ ਭਾਰਤ ਗੁਲਾਮ ਹੋਇਆ ਤੇ ਪੰਜਾਬ ਗੁਲਾਮ ਕਰਦੇ ਨੂੰ 100 ਸਾਲ ਲੱਗਿਆ ਅਗਲਿਆਂ ਨੂੰ ਤਾਂ ਉਹਨਾਂ ਨੇ ਸੋਚਿਆ ਸੀ ਬਹੁਤ ਦਿਮਾਗੀ ਬੰਦੇ ਸੀ ਵੀ ਇਹ ਮਾਰਸ਼ਲ ਕੌਮ ਆ ਲੜਾਕੂ ਕੌਮ ਆ ਦਲੇਰ ਕੌਮ ਆ ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ ਇਹਨਾਂ ਨੂੰ ਕਾਬੂ ਕਰਨ ਦਾ ਤਰੀਕਾ ਕੀ ਹੋਣਾ ਜਿਹੜਾ ਉਹ ਕਹਿੰਦੇ ਨੇ ਇਹਨਾਂ ਸਿੱਖਿਆ ਢਾਂਚਾ ਤਬਾਹ ਕਰ ਦਿਓ ਤਹਿਸ਼ ਨਹਿਸ਼ ਕਰ ਦਿਓ ਉਹਨਾਂ ਦੀ ਸਿੱਖਿਆ ਜਿਹੜੀ ਨੀਤੀ ਆ ਅਗਲਿਆਂ ਨੇ ਅੰਗਰੇਜ਼ ਦੀ ਨੀਤੀ ਦੇਖੋ ਜੇ ਉਸ ਵੇਲੇ ਅੰਗਰੇਜ਼ ਦੇ ਕੋਲੇ ਕੋਈ ਪੰਜਾਬੀ ਬੰਦਾ ਆਪਣਾ ਊੜੇ ਆੜੇ ਦਾ ਕੈਦਾ ਜਮਾ ਕਰਾਉਂਦਾ ਸੀ ਉਹਰੇ ਦਿੰਦੇ ਸੀ ਉਹ 6 ਆਨੇ ਜੇ ਕੋਈ ਗੁਣਗਾਸਾ ਤਲਵਾਰ ਟਕੂਆ ਜਮਾ ਕਰਾਉਂਦਾ ਸੀ ਉਹਰੇ ਦਿੰਦੇ ਸੀ 2 ਆਨੇ ਦੇਖੋ ਗੁਣਗਾਸੇ ਦੇ 2 ਆਨੇ ਤੇ ਕੈਦੇ ਦੇ ਪੰਜਾਬੀ ਦੇ ਊੜੇ ਆੜੇ ਦੇ 6 ਆਨੇ ਅਗਰ ਇਹਨੇ ਸੋਡੀ ਸਿੱਖਿਆ ਨੀਤੀ ਤੇ ਹਮਲਾ ਕੀਤਾ ਉਹੀ ਨੀਤੀ ਅੱਜ ਲਾਗੂ ਕਰ ਰਹੀ ਹੈ ਭਾਜਪਾ ਦੀ ਜਿਹੜੀ ਆਰਐਸਐਸ ਦੀ ਪਾਲਿਸੀ ਹੈ ਜਿਹੜੀ ਵਿਚਾਰਧਾਰਾ ਇੱਕ ਦੇਸ਼ ਇੱਕ ਬੋਲੀ ਦੀ ਗੱਲ ਕਰਦੇ ਆ ਪੁਆਂਸੀਆ ਜੋਗਦਾਰੀ ਜੋ ਬੇਈਮਾਨੀ ਜੋ ਸਿਰਫ ਆਪਣੀ ਕੁਰਸੀ ਬਚਾਉਣ ਖਾਤਰ ਕਿੰਨਾ ਚਿਰ ਹੋ ਰਿਹਾ ਤਿੰਨ ਸਾਲ ਲਾਂਗੇ ਸਾਢੇ ਤਿੰਨ ਡੂੜ ਸਾਲ ਹੋ ਰਿਹਾ ਜੋ ਧੋਤ ਜੋਗਦਾਰੀ ਜੋਗ ਪਾਪ ਤੂੰ ਕੁਮਾਰਿਆ ਪੰਜਾਬ ਨਾਲ ਅੰਦਰ ਖਾਤੇ ਬੀਜੇਪੀ ਨਾਲ ਸੈਟਿੰਗ ਕਰਕੇ ਉਹਨਾਂ ਦੀਆਂ ਨੀਤੀਆਂ ਸੈਂਟਰ ਦੀਆਂ ਪੰਜਾਬ 'ਚ ਲਾਗੂ ਕਰ ਰਿਹਾ ਇਹ ਬਹੁਤ ਖਤਰਨਾਕ ਆ ਭਰਾਵਾ ਬਹੁਤ ਖਤਰਨਾਕ ਆ ਇਹ ਤੈਨੂੰ ਇਤਿਹਾਸ ਨੇ ਮaaf ਨਹੀਂ ਕਰਨਾ ਆਉਣ ਵਾਲੀਆਂ ਨਸਲਾਂ ਨੇ ਮaaf ਨਹੀਂ ਕਰਨਾ ਜੱਡਾ ਬੜਾ ਧੋਖਾ ਤੂੰ ਕੁਮਾਰਿਆ ਇਸ ਵੇਲੇ ਪੰਜਾਬੀ ਦੇ ਨਾਲ ਪੂਰੇ ਪੰਜਾਬ ਨਾਲ ਪੂਰੀ ਪੰਜਾਬੀਆਂ ਦੇ ਨਾਲ ਆਹ ਤੁਹਾਨੂੰ ਦਿਖਾਉਣਾ ਮੜਾ ਧਿਆਨ ਨਾਲ ਜੁੜੇ ਰਿਹਾ ਕਰੋ ਮੈਂ ਤਾਂ ਕਹਿੰਦਾ ਇਹਨੂੰ ਸਾਂਝੇ ਕਰਦੇ ਜਾਓ ਟੁੱਟਣੇ ਸ਼ੁਰੂ ਹੋ ਜਾਂਦੇ ਆ ਬੰਦੇ ਤਾਂ ਮੈਂ ਗੱਲ ਪੰਜਾਬੀ ਦੀ ਕਰੀ ਇਹਨਾਂ ਥੱਲੇ ਗੁੱਡ ਬਾਏ ਗੁੱਡ ਬਾਏ ਤੁਸੀਂ ਅੰਗਰੇਜ਼ੀ ਦੇ ਮਾਤਰੇ ਫਿਰਦੇ ਰਿਹਾ ਕਰੋ ਮੈਂ ਨਹੀਂ ਕਹਿੰਦਾ ਅੰਗਰੇਜ਼ੀ ਕੋਈ ਜ਼ਮਾਨ ਮਾਰੀ ਕੋਈ ਬੋਲੀ ਨਹੀਂ ਮਾਰੀ ਆ ਧਿਆਨ ਨਾਲ ਸੁਣ ਲਓ ਕੀ ਮਸਲੇ ਨੇ ਇਹ ਬਹੁਤ ਜ਼ਰੂਰੀ ਗੱਲਾਂ ਹੈ ਜਿਹੜੀਆਂ ਖਬਰਾਂ ਹੋਰਾਂ ਨਹੀਂ ਸੁਣਨੀਆਂ ਹੁੰਦੀਆਂ ਆਈ ਦੇਖ ਰਿਹਾ ਨਚਾਰਾਂ ਦੇ ਖੇਡਾਂ ਨਚਾਰਾਂ ਦੀਆਂ ਟੈਂਪੂਆਂ ਦੀਆਂ ਵੀਡੀਓ ਤੇ ਅਸੀਂ ਦੇਖਣੀਆਂ ਹੁੰਦੀਆਂ ਤੇ ਆਹ ਰੀਲਾਂ ਅੱਧੇ ਕੱਪੜੇ ਪਾਈਆਂ ਕੁੜੀਆਂ ਨੱਚਦੀਆਂ ਉਹ ਅਸੀਂ ਉਧਰ ਮਸ਼ਰੂਫ ਆਂ ਆਹ ਗੱਲਾਂ ਆਹ ਖਬਰਾਂ ਵਾਲਿਆਂ ਧਿਆਨ ਹੈ ਕਿਸੇ ਨੂੰ ਜੇ ਇਮਾਨਦਾਰੀ ਨਾਲ ਥੱਲੇ ਕੋਈ ਟਿੱਪਣੀ ਕਰਕੇ ਦੱਸੋ ਮੈਨੂੰ ਇਹ ਗੱਲ ਦਾ ਪਤਾ ਆ ਮੈਂ ਤੁਹਾਨੂੰ ਖਬਰਾਂ ਦਿਖਾਉਣਾ ਸੁਣ ਲਿਓ ਧਿਆਨ ਨਾਲ ਪਿਛਲੇ ਕਈ ਦਿਨਾਂ ਤੋਂ ਰੌਲਾ ਪੈ ਰਿਹਾ ਸੁਣਿਓ ਧਿਆਨ ਦੇ ਨਾਲ तमिलनाडु से है जहां पर जनता हिंदी भाषा के खिलाफ प्रदर्शन कर रही है वो तमाम बोर्ड्स और जहां जहाँ हिंदी में कुछ लिखा पा रहे हैं जा रही है प्रदर्शन शुरू हुए दरअसल बाईस फरवरी को चेन्नई से एक किलोमीटर दूर मौजूद कदलूर में आयोजित अभिभावक शिक्षक संघ के कार्यक्रम में तमिलनाडु के मुख्यमंत्री और द्रविड़ मुन्नेत्र के नेता एम स्टालिन ने शिरकत की उन्होंने कहा ਕੇਂਦਰੀ ਸਰਕਾਰ ਦੀ ਰਾਸ਼ਟਰੀ ਸਿੱਖਿਆ ਨੀਤੀ ਨੈਸ਼ਨਲ এডੂਕੇਸ਼ਨ ਪਾਲਿਸੀ ਨੂੰ ਪ੍ਰਦੇਸ਼ ਵਿੱਚ ਅਸੀਂ ਲਾਗੂ ਕਰਨ ਦੇ ਬਕਸ਼ ਵਿੱਚ ਨਹੀਂ ਹੈ। ਅਰਗ ਐਨਈਪੀ ਦੇ ਮਾਧਿਅਮ ਤੋਂ ਸੁਣ ਲਓ ਇਹ ਇਹ ਐਮਕੇ ਸਟਾਲਾ ਦਾ ਮੁੱਖ ਮੰਤਰੀ ਹਤਮਨ ਲਾਡੂ ਦਾ ਜਿਹੜਾ ਠੋਕ ਕੇ ਕਹਿ ਰਿਹਾ ਵੀ ਅਸੀਂ ਇਹ ਸਿੱਖਿਆ ਨੀਤੀ ਲਾਗੂ ਨਹੀਂ ਕਰਦੇ ਤੇ ਭਵੰਤ ਸਿੰਘਾ ਤੂੰ ਸਭ ਤੋਂ ਪਹਿਲਾਂ ਪੰਜਾਬ ਚ ਲਾਗੂ ਕਰਤੀ ਸਭ ਤੋਂ ਪਹਿਲਾਂ ਤੂੰ ਆ ਦੂਜੀ ਵੀ ਸੁਣ ਲਿਓ ਵਾਈਜ਼ ਇੰਟੇਕ ਜੁੜੇ ਰਹੋ ਮੇਰਾ ਵੀ ਜੁੜਦੇ ਜਾਓ ਯਾਰਾ ਮਸਲਾ ਬਹੁਤ ਵੱਡਾ ਬਾਈ ਮਸਲਾ ਸਾਡੀਆਂ ਹੋਂਦ ਸਾਡੀਆਂ ਹਸਤੀਆਂ ਨਾਲ ਜੁੜਿਆ ਸਾਡੇ ਵਿजूद ਨਾਲ ਜੁੜਿਆ ਹੋਇਆ ਮਸਲਾ ਭਰਾਵੋ ਸਾਡੀ ਸੱਭਿਆ ਦਾ ਤਹਿਸ ਨਾਸ਼ ਕੀਤੀ ਜਾ ਰਹੀ ਹੈ ਹਿੰਦੀ ਤੇ ਮੈਂ 19 ਸੈ ਹਾਂ ਸੁਣ ਲਿਓ ਹਿੰਦੀ ਤਮਿਲ ਵਿਵਾਦ ਮੇਂ ਅਬ ਇੱਕ ਨਿਆ ਰੰਗ ਆਇਆ ਹੈ ਅਬ ਦੱਖਣ ਕੈਬਨੇਟ ਆਦ ਕਵਲ ਹਸਨ ਭੜਕ ਗਏ ਹੈ ਹਿੰਦੀ ਥੋਪੇ ਜਾਣੇ ਪਰ ਉਹਨੇ ਦੇ ਨਾਲ ਹੀ ਹੈ ਇਹ ਦਮ ਕੀ उन्होंने हिंदी थोपने पर अपना गुस्सा निकालते हुए कहा कि तमिल लोगों ने भाषा के लिए अपनी कुर्बानियां और इन चीजों से मत खेलिए तमिल बच्चा बच्चा जानता है कि उन्हें किस भाषा की जरूरत है और उन्हें समझ है कि वे किस भाषा को चुने कमल हासन ने हिंदी को लेकर हुए विवाद के बारे में ये बात शुक्रवार को अपनी पार्टी एम के आज फाउंडेशन डे के दौरान ਉੱਥੋਂ ਦਾ ਮੁੱਖ ਮੰਤਰੀ ਐ ਐਮ ਕੇ ਸਟਾਲਨ ਉੱਥੋਂ ਦਾ ਬਹੁਤ ਵੱਡਾ ਹੀਰੋ ਕਲਾਕਾਰ ਕਮਲ ਹਸਨ ਜੀ ਨੇ ਹਿੰਦੀ ਵੀ ਬਹੁਤ ਸੁਪਰ ਡੁਪਰ ਹਿੱਟ ਫਿਲਮਾਂ ਦਿੱਤੀਆਂ ਉਹ ਉਹਨਾਂ ਦਾ ਤਾਮਲਾਂ ਦਾ ਹੀਰੋ ਆ ਉਹੋ ਜਿਹੇ ਬੰਦੇ ਉੱਥੋਂ ਦੇ ਰੇੜੀ ਵਾਲੇ ਬੰਦੇ ਉੱਥੋਂ ਦੇ ਮਜ਼ਦੂਰ ਲੋਕ ਉੱਥੋਂ ਦੇ ਕਿਸਾਨ ਲੋਕ ਉੱਥੋਂ ਦੇ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਮੁਲਾਜ਼ਮ ਲੋਕ ਕੁੱਲ ਬੰਦਾ ਕੁੱਲ ਬੰਦਾ ਆਪਣੀ ਬੋਲੀ ਨੂੰ ਲੈ ਕੇ ਚਿੰਤਤਾ ਮੈਂ ਦੱਖਣ ਕੋ ਮੈਂ ਸਾਰਾ ਕੇਰਲਾ ਕਰਨਾਟਕ ਆਂਧਰਾ ਤਮਲਡੂ ਤਲਗਾਨਾ ਤੋਂ ਲੈ ਕੇ ਸਾਰੇ ਗਿਆ ਮੈਂ ਬੰਗਾਲ ਚ ਵੀ ਗਿਆ ਉਹ ਲੋਕ ਬਾਈ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਉਹ ਨਹੀਂ ਸਨਤਾ ਕਰਦੇ ਤੇ ਸਾਡੇ ਯਾਰ ਤੁਸੀਂ ਹਾਲਾਤ ਦੇਖੋ ਪੰਜਾਬ ਅਗਲੇ ਉੱਥੇ ਹਿੰਦੀ ਨੂੰ ਹੀਠਾ ਉੱਤੇ ਕਿਤੇ ਵੀ ਬਰਦਾਸ਼ਤ ਨਹੀਂ ਕਰਦੇ ਨਾ ਹੀਠਾ ਨਾਲੋਂ ਉੱਪਰ ਕਿਤੇ ਬਰਦਾਸ਼ਤ ਨਹੀਂ ਕਰਦੇ ਉਹ ਉਹਨਾਂ ਨੇ ਰੰਗ ਮਾਰੇ ਆ ਨਾ ਅਸੀਂ ਵੀ ਰੰਗ ਮਾਰੇ ਸੀਗੇ 16 ਚ 17 ਚ ਮੇਰੇ ਤਾਂ 18 ਪਰਚੇ ਦਿੱਤੇ ਸੀ ਅੰਦਰ ਵੀ ਰਹਿ ਕੇ ਆ ਹੱਦੇ ਵੀ ਚੱਲੀ ਜਾਂਦੇ ਆ ਨਾਲੇ ਹਾਲਾਂਕਿ ਮੈਂ ਕਿਹਾ ਸੀ ਵੀ ਸਾਡੀ ਪੰਜਾਬੀ ਉੱਪਰ ਲਿਖੋ ਥੱਲੇ ਹਿੰਦੀ ਅੰਗਰੇਜ਼ੀ ਜੋ ਮਰਜ਼ੀ ਲਿਖ ਲਓ ਉਹ ਥੱਲੇ ਵੀ ਨਹੀਂ ਲਿਖਣ ਦਿੰਦੇ ਕਿਤੇ ਨਹੀਂ ਲਿਖਣ ਦਿੰਦੇ ਤੇ ਅੱਛਾ ਰੇਲਵੇ ਸਟੇਸ਼ਨਾਂ ਦੇ ਮੈਂ ਦੇਖਿਆ ਹੁਣ ਨਵੇਂ ਬਣਾਏ ਇਹਨਾਂ ਨੇ ਜਿਹੜੇ ਜਿਹੜੇ ਰੇਲਵੇ ਸਟੇਸ਼ਨ ਹੈ ਕੱਲੀ ਹਿੰਦੀ ਹੈ ਕਿਤੇ ਪੰਜਾਬੀ ਨਹੀਂ ਹੈਗੀ ਆ ਇੱਥੇ ਨਵਾਂ ਨਵਾਂ ਮੇਰ ਬਣਿਆ ਬਹੰਡੇ ਦਾ ਉਹਨੇ ਕੋਈ ਸਮਾਗਮ ਰੱਖਿਆ ਪ੍ਰੋਗਰਾਮ ਰੱਖਿਆ ਕੋਈ ਸਾਰੇ ਬੋਰਡ ਬਹੰਡੇ ਦੇ ਵਿੱਚ ਹਿੰਦੀ ਚ ਲੱਗੇ ਹੋਏ ਆ ਖਾਂਦੇ ਪੰਜਾਬ ਦਾ ਰਹਿੰਦੇ ਪੰਜਾਬ ਚ ਐ ਟੱਟੀ ਪਿਸ਼ਾਬ ਹੱਕਣਾ ਮੂਤਣਾ ਪੰਜਾਬ ਚ ਗੰਦ ਪੰਜਾਬ ਚ ਪਾਉਣਾ ਤੇ ਨਫ਼ਰਤ ਪੰਜਾਬੀ ਬੋਲੀ ਨੂੰ ਇੰਨਾ ਪੰਜਾਬੀਆਂ ਨੂੰ ਵੀ ਦੇਖ ਲਓ ਤੇ ਬੋਰਡ ਦੇਖਿਓ ਬੰਦੇ ਜਿਹੜੇ ਜਾਂਦੇ ਆਉਂਦੇ ਆ ਪਰ ਮਾਰ ਆ ਬੋਰਡਾਂ ਦੀ ਚਾਰ ਸਪਰੇ ਹਿੰਦੀ ਦੀ ਅਸੀਂ ਫਿਰ ਕਹਿੰਦੇ ਅਸੀਂ ਕਿਸੇ ਬੋਲੀ ਦੇ ਖਿਲਾਫ ਨਹੀਂ ਹਰ ਬੋਲੀ ਦਾ ਸਤਕਾਰ ਆ ਮਾਨ ਆ ਪਰ ਤੁਸੀਂ ਜਬਰੀਤ ਕੋਈ ਬੋਲੀ ਨੂੰ ਥੋਪ ਰਹੇ ਹੋ ਤੇ ਸਾਡੀ ਬੋਲੀ ਨੂੰ ਖਤਮ ਕਰ ਰਹੇ ਆ ਕਮੁੰਡਾ ਕਹਣਾ ਬਾਈ ਹైదరాబాద్ ਆ ਮੈਂ ਮੈਂ ਵੀ ਆਇਆ ਗਏ ਹైదరాబాద్ ਮੈਂ ਜਾ ਕੇ ਆਇਆ ਆ ਦੇਖਿਆ ਨਾ ਲੋਕਾਂ ਦੇ ਮੈਂ ਮਰ ਜਾਣਗੇ ਇਹ ਲੋਕ ਪਰ ਮਜਾਲ ਆ ਕਿਸੇ ਦੀ ਕੋਈ ਇਹਨਾਂ ਦੀ ਬੋਲੀ ਨਹੀਂ ਕੋਈ ਮਾੜੀ ਜੁਂਗਲ ਵੀ ਕਰ ਜੇ ਤੇ ਸਾਡੀਆਂ ਸਾਡੀ ਬੋਲੀ ਨੂੰ ਲਤਾੜਤਾ ਨਕਾਰਤਾ ਖਤਮ ਕਰਦਾ ਪਰ ਇਹ ਰੋਲਤੀ ਸਾਡੀ ਬੋਲੀ ਤੇ ਸਾਡੇ ਨੂੰ ਪਰਵਾਹ ਹੀ ਕੋਈ ਨਹੀਂ ਇਹਨਾਂ ਨੇ ਹਲੇ ਪੈਗ-ਪਗ ਧਰ ਕੇ ਨੱਚਣਾ ਸਿਰਾਂ ਤੇ ਹਲੇ ਤਾਂ ਬਹੁਤ ਤਮਾਸ਼ੇ ਡਰਾਮੇ ਰਹਿੰਦੇ ਆ ਨਾ ਸਾਡੇ ਸਾਨੂੰ ਕੀ ਲੋੜ ਆ ਠੀਕ ਆ ਮਰਦੀ ਆ ਬੋਲੀ ਮਰ ਜਾਣ ਦੇ ਅਗਲੀ ਗੱਲ ਸੁਣ ਲਓ ਆ ਹੋਰ ਸੁਣਾਉਣਾ ਅੱਜ ਦੀ ਖਬਰ ਹੈ ਤਾਂ ਸੋਨੂੰ ਕਹਿਣਾ ਵੀ ਕੰਮ ਦੀਆਂ ਖਬਰਾਂ ਵੀ ਮਾੜੀਆਂ ਮੋਟੀਆਂ ਪੜ ਲਿਆ ਕਰੋ ਭਰਾਵੋ ਆ ਦੇਖੋ ਤਰਮਿੰਦਰ ਪ੍ਰਧਾਨ ਜਿਹੜਾ ਕੇਂਦਰ ਦਾ ਸਿੱਖਿਆ ਮੰਤਰੀ ਹੈ ਉਹਨੇ ਪਤਾ ਕੀ ਧਮਕੀ ਦਿੱਤੀ ਹੈ ਤਾਮਨ ਲਾਡੂ ਨੂੰ ਉਹ ਕਹਿੰਦਾ ਸੋਡਾ ਜਿਹੜਾ 2000 ਕਰੋੜ ਦਾ ਫੰਡ ਹੈ ਸੈਂਟਰ ਉਹ ਨਹੀਂ ਦੇਊਗਾ ਜੇ ਤੁਸੀਂ ਕੇਂਦਰ ਦੀ ਸਿੱਖਿਆ ਨੀਤੀ ਲਾਗੂ ਨਹੀਂ ਕਰੋਗੇ ਇਹ ਗੱਲ ਕਹਿ ਰਿਹਾ ਤਰਮਿੰਦਰ ਪ੍ਰਧਾਨ ਤਾਮਨ ਲਾਡੂ ਨੂੰ ਸਟਾਰਨ ਦਾ ਕੀ ਬਿਆਨ ਆ ਉਹ ਕਹਿੰਦਾ ਤੁਸੀਂ 10000 ਕਰੋੜ ਦੀ ਜੇ ਹੋਰ ਪੇਸ਼ਕਸ਼ ਵੀ ਕਰੋਗੇ ਕੋਈ ਹੋਰ ਪੈਕੇਜ ਵੀ ਦਿਓਗੇ 10000 ਜਾਂ 20000 ਰੁਪਏ ਸਾਨੂੰ ਹੋਰ ਦਿੱਤਾ ਤਾਂ ਵੀ ਮੈਂ ਸੋਡੀ ਸਿੱਖਿਆ ਨੀਤੀ ਲਾਗੂ ਨਹੀਂ ਕਰੂੰਗਾ ਸਟਾਲਾ ਦਾ ਬਿਆਨ ਆ ਇਹ ਦੇਖ ਲਓ ਇਹ ਇਹ ਹੁੰਦੇ ਆ ਮੁੱਖ ਮੰਤਰੀ ਜਿਹੜੇ ਆਪਣੇ ਸੂਬੇ ਲਈ ਆਪਣੇ ਹੱਕਾਂ ਲਈ ਲੜਨ ਵਾਲੇ ਆ ਤੇ ਕਾ ਸਾਡੇ ਵਾਲੇ ਆ ਇਹ ਕਿਉਂ ਨਹੀਂ ਬਈ ਮੈਂ ਪੁੱਛਣਾ ਚਾਹੁੰਨਾ ਐ ਇਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਾਂ ਭਵੰਤਮਾਨ ਸਪੈਸ਼ਲ ਸੈਸ਼ਨ ਬੁਲਾ ਕੇ ਕਿਉਂ ਨਹੀਂ ਇਹ ਸਿੱਖਿਆ ਨੀਤੀ ਦੇ ਖਿਲਾਫ ਮਤਾ ਲੈ ਕੇ ਆਉਂਦਾ ਬਈ ਇਹ ਸਿੱਖਿਆ ਨੀਤੀ ਮੈਂ ਤੁਹਾਨੂੰ ਫੇਰ ਦੱਸਦਾ ਛੋੜਾ ਜਿੰਨਾ ਇਤਿਹਾਸ ਆ ਸਭ ਉਹ ਛੋੜੇ ਜਿਹੜਾ ਸਲੇਸਾਂ ਦੇ ਵਿੱਚੋਂ ਯੂਨੀਵਰਸਿਟੀਆਂ ਦੇ ਵਿੱਚੋਂ ਕਾਲਜਾਂ ਨੂੰ ਸਕੂਲਾਂ ਨੂੰ ਸਭ ਕੱਢ ਦਿੱਤਾ ਜਾਊਗਾ ਛੋੜਾ ਜਿੰਨਾ ਸਾਹਿਤ ਆ ਜਿੰਨਾ ਲਿਟਰੇਚਰ ਆ ਛੋੜਾ ਉਹ ਸਾਰਾ ਕੱਢ ਦਿੱਤਾ ਜਾਊਗਾ ਸੋਡੀ ਬੋਲੀ ਹੌਲੀ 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 ਕਰਕੇ ਜਿਵੇਂ ਆ ਇਹਨਾਂ ਨੇ ਲਾਗੂ ਕਰਤਾ ਅੱਜ ਹੌਲੀ ਹੌਲੀ ਐ ਖਤਮ ਕਰ ਦੇਣਗੇ ਕੁੱਲ ਚੀਜ਼ ਸੋਡੀ ਸੱਭਿਆਤਾਰਾ ਨਾਸ ਮਾਰ ਦੇਣਗੇ ਇਹ ਸਿੱਖਿਆ ਨੀਤੀ ਉਹ ਨੀਤੀ ਆ ਅਜਿਵੇਂ ਆ ਪਾਰੈਡੀ ਦਾ ਰੌਲਾ ਪਿਆ ਮੈਂ ਬੋਲਿਆ ਪਾਰੈਡੀ ਬਾਰੇ ਪਰ ਬਹੁਤਿਆਂ ਸਿਆਣਿਆਂ ਨੇ ਬਣਾਈ ਲਈ ਐਵੇਂ ਮੌਰੀਆਂ ਦਾ ਲੱਖਾ ਤਾਂ ਸੋਨੂੰ ਮੈਂ ਕਰੋਨੇ ਵੇਲੇ ਵੀ ਕਿਹਾ ਸੀ ਟੀਕੇ ਨਾ ਲਵਾਓ ਸੰਭਲੇ ਤੁਸੀਂ ਉਦੋਂ ਵੀ ਨਹੀਂ ਟੀਕੇ ਲਵਾ ਰਹੇ ਤੁਸੀਂ ਗੜਾ ਦੇ ਜਿੰਨਾ ਸਾਇਲੈਂਟ ਅਟੈਕ ਆਉਂਦਾ ਹੈ ਤਾ ਘਮਣਪੰਡ ਹਫ਼ਤੇ ਦੇ ਵਿੱਚ 5-6 ਮੌਤਾਂ ਹੋ ਗਈਆਂ 25-25 30-30 ਸਾਲ ਦੇ ਨੌਜਵਾਨ ਵੀ ਮਰ ਗਏ ਉਦੋਂ ਲੋਕਾਂ ਨੇ ਮੇਰੀ ਸੁਣੀ ਨਹੀਂ ਮੈਂ ਉਦੋਂ ਹੀ ਬੋਲਿਆ ਸੀਗਾ 20 ਚ ਨਾਂ ਲਵਾਓ ਟੀਕੇ ਨਾਂ ਲਵਾਓ ਲੋਕ ਕਹਿੰਦੇ ਮੈਨੂੰ ਗਾਲਾਂ ਕੱਢ ਤੂੰ ਕੀ ਡਾਕਟਰ ਐ ਮੈਂ ਹੁਣ ਕਹਾ ਬਾਲ ਆਲਰੇਡੀ ਨਾਂ ਬਣਾਓ ਨਹੀਂ ਸੁਣੀ ਬਣਾ ਲਈ ਲੋਕਾਂ ਨੇ ਜਿਹੜਾ ਸੁਣਦਾ ਸਾਨੂੰ ਦਾਰੂ ਪੀਣ ਤੋਂ ਵੇਲਾ ਨਹੀਂ ਸਾਨੂੰ ਤਾਂ ਹੋਰ ਕੰਮਾਂ ਤੋਂ ਵੇਲ ਨਹੀਂ ਹੈਗੀ ਇੱਥੇ ਸਾਨੂੰ ਸਿੱਖਿਆ ਨੀਤੀ ਦਾ ਕੀ ਹੈ ਕੀ ਹੈ ਸਾਨੂੰ ਖੇਤੀਬਾੜੀ ਨੀਤੀ ਦਾ ਸੀ ਕੀ ਲੈਣਾ ਪਾ ਰੈਡੀਆਂ ਤੋਂ ਕੋਈ ਗੱਲ ਨਹੀਂ ਦੇਖਾਂ ਕਿ ਹੁੰਦਾ ਸੋ ਭਾਈ ਸੋ ਨੂੰ ਬੇਨਤੀ ਆ ਇਹਨਾਂ ਲਾਂਟੀਆਂ ਨੂੰ ਇਹਨਾਂ ਗਦਾਰਾਂ ਨੂੰ ਅ ਵਿਚੇ ਬਾਦਲਬੂਦਲ ਨੇ ਵਿਚੇ ਕਾਂਗਰਸੀ ਨੇ ਸਾਰੇ ਚੁੱਪ ਨੇ ਐਡੇ ਘਟਿਆ ਤੇ ਐਡੇ ਲਾਂਟੀ ਐਡੇ ਗਦਾਰ ਤੇ ਬੇਈਮਾਨ ਬੰਦੇ ਨੇ ਇਹ ਰੋਜ਼ ਕੋਈ ਨਾ ਕੋਈ ਕਦੇ ਪਾਣੀਆਂ ਤੇ ਹਮਲਾ ਹੋ ਗਿਆ ਬੀਬੀ ਐਮਬੀਏ ਦੇ ਬੱਚਾ ਪਿੱਛੇ ਜਾਨ ਕੈਮਰਾ ਹੀ ਲਾਤੇ ਉੱਥੇ ਸੈਂਸਰ ਲਾਤੇ ਸਾਡੇ ਪਾਣੀ ਤੇ ਉੱਥੇ ਚੁੱਪ ਨੇ ਪਾਣੀਆ ਜਹਰਾਂ ਪੈਂਦੀ ਉੱਥੇ ਚੁੱਪ ਨੇ ਰੋਜ਼ ਪੋਣਾ ਕੋ ਸੈਂਟਰ ਸਾਡੇ ਤੇ ਨਵਾਂ ਕੋਈ ਲਾਗੂ ਕਰ ਰਿਹਾ ਕੋਈ ਨਾ ਕੋਈ ਫਰਮਾਨ ਜਾਰੀ ਕਰ ਰਹੇ ਨੇ ਆਪਾਂ ਸਾਰੇ ਚੁੱਪ ਕਰ ਜਾਂਦੇ ਸਭ ਚੁੱਪ ਨੇ ਇਹ ਹੱਦ ਹੋ ਗਈ ਯਾਰ ਤੁਸੀਂ ਇਹ ਪੰਜਾਬੀਆਂ ਨੇ ਸਿਰ ਤੇ ਤੁਹਾਨੂੰ ਬਿਠਾਇਆ ਸਿਰ ਦਾ ਤਾਜ ਤੁਹਾਨੂੰ ਬਣਾਇਆ ਰਾਜ ਭਾਗ ਦਿੱਤੇ ਗੱਡੀਆਂ ਦਿੱਤੀਆਂ ਮੰਤਰੀ ਬਣਾਇਆ ਮੁੱਖ ਮੰਤਰੀ ਬਣਾਇਆ ਆ ਪਹਿਲਾਂ ਕਾਂਗਰਸ ਕਾ ਨੂੰ ਬਣਾਇਆ ਪਹਿਲਾਂ ਫਿਰ ਬਾਦਲਾਂ ਨੂੰ ਬਣਾਇਆ ਸਭ ਆ ਮਸਲੇ ਚੁੱਪਨੇ ਯਾਰ ਹੁਣ ਮੈਂ ਸੁਣ ਰਿਹਾ ਸੀ ਅੱਜ ਕਈ ਬਾਦਲ ਵਾਲੇ ਵੀ ਬੋਲੀ ਜਾਂਦੇ ਆ ਜੀ ਬਹੁਤ ਵੱਡਾ ਹਮਲਾ ਆ ਜੀ ਤੁਸੀਂ ਕਾਇਮ ਵਾਲ ਭਾਈ ਬਰ ਰਹੇ ਕਿੰਨੇ ਸਾਲ ਉਦੋਂ ਤੁਸੀਂ ਕਿੱਥੇ ਸੀ ਬੋਲਣ ਵਾਲੇ ਬਈ ਉਦੋਂ ਦੀਆਂ ਨੀਤੀਆਂ ਲਾਗੂ ਨੇ ਤਾਂ ਆ ਕਾਂਗਰਸ ਦਾ ਪ੍ਰਧਾਨ ਰਾਜਾ ਬੜਿੰਗ ਗੱਲ ਗੱਲ ਤੇ ਟਵੀਟ ਕਰਨ ਵਾਲੇ ਬੰਦੇ ਮਾੜੀ ਮਾੜੀ ਗੱਲ ਤੇ ਬਰਦੀ ਕਰਿਆ ਕਰਨ ਵਾਲੇ ਬੰਦੇ ਸਾਰੇ ਚੁੱਪਨੇ ਕੀ ਫਰਜ਼ ਨਹੀਂ ਬਣਦਾ ਵੀ ਸਾਰੇ ਜਿੰਨੀਆਂ ਵਿਰੋਧੀ ਧਿਰਾਂ ਕਾਂਗਰਸੀ ਆ ਬਾਦਲ ਆ ਹੋਰ ਜਿੰਨੇ ਵੀ ਹੈਗੇ ਸਾਰੇ ਇਕੱਠੇ ਹੋ ਕੇ ਭੰਤ ਨੂੰ ਘੇਰੋ ਇਹ ਮਸਲੇ ਤੇ ਕਿਉਂ ਕਲਾ ਪ੍ਰਗਟ ਸਿੰਘ ਤੇ ਕਿਉਂ ਬੋਲਿਆ ਭਾਈ ਸਿੱਖਿਆ ਨੀਤੀ ਦੇ ਵੀ ਇਹਦੇ ਖਿਲਾਫ ਤੁਹਾਨੂੰ ਮਤਲਿਆਉਣਾ ਚਾਹੀਦਾ ਕਿਉਂ ਬੋਲਿਆ ਪੂਰੀ ਕਾਂਗਰਸ ਨੇ ਕਿਉਂ ਨਹੀਂ ਇਹ ਮਤਲਿਆਉਂਦਾ ਰਣસભા ਦੇ ਵਿੱਚ ਵਿਰੋਧੀ ਧਰ ਦੇ ਬੰਦੇ ਆ ਤੁਸੀਂ ਵਿਰੋਧੀ ਧਰ ਦੇ ਤੁਹਾਡੇ ਕੋਲੇ ਵਿਰੋਧ ਦਾ ਜਿਹੜਾ ਹੈਗਾ ਤੁਸੀਂ ਕਿਉਂ ਨਹੀਂ ਬੋਲੇ ਫਿਰ ਤੇ ਵੀ ਹਾਂ ਭਾਈ ਇਹ ਗਲਤ ਨੀਤੀਆਂ ਖਤਮ ਕਰੋ ਨੂੰ ਬੰਦ ਕਰੋ 21 ਐਨੀ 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 ਇਹ ਨਾ ਕੰਮ ਡੋਗਰੇ ਵਾਲਾ ਨਾ ਕਰ ਇਹ ਡੋਗਰੇ ਵਾਲਾ ਕੰਮ ਨਾ ਕਰ ਇਹ ਗਦਾਰੀਆਂ ਨਾ ਕਰੇ ਪੰਜਾਬ ਯਾਰ ਕਿੰਨੇ ਚਾਵਾਂ ਨਾਲ ਕਿੰਨੇ ਮਾਨਸ ਤਕਾਰ ਨਾਲ ਯਾਰ ਤੈਨੂੰ ਲੋਕਾਂ ਨੇ ਸਿਰ ਤੇ ਬਿਠਾਇਆ ਯਾਰ ਉਹ ਦੋ ਦੋ ਵੇ ਮੈਂ ਤੱਕ ਲੋਕ ਤੇਰਾ ਭਾਸ਼ਣ ਸੁਣਨ ਨੂੰ ਲੋਕ ਤਨ ਡੀਖਦੇ ਹੁੰਦੇ ਸੀ ਯਾਰ ਇਹ ਸਦਾ ਬੈਠਾ ਰਹੇਗਾ ਯਾਰ ਆ ਤੂੰ ਦੇਖੀ ਜਾਈਂ ਤੈਨੂੰ ਹੁਣੀ ਲਾ ਕੇ ਹੁਣ ਠੋਕਣਗੇ ਦੇਖ ਲਈ ਤੂੰ ਆ ਜਿਹੜਾ ਥੋੜਾ ਹ ਲੁਧਿਆਣੇ ਤੋਂ ਥੋੜਾ ਮਰ ਗਿਆ ਸੀਗਾ ਐਮਐਲਏ ਆਪਣਾ ਗੋਗੀ ਉਹੀ ਥਾਂ ਤੇ ਹੁਣ ਵੋਟਾਂ ਹੋਣੀਆਂ ਜਿਵੇਂ ਜਿਹੜੀ ਚ ਵੋਟਾਂ ਪੈਣੀਆਂ ਨੇ ਉਹੀ ਥਾਂ ਤੇ ਉਹ ਜਿਹੜਾ ਰਾਜ ਸਭਾ ਮੈਂਬਰ ਆ ਲਿਆ ਕੇ ਉਹਨੂੰ ਟਿਕਟ ਦੇ ਦਿੱਤੀ ਉਹ ਰਾਸ ਵਾਲੀ ਕੁਰਸੀ ਖਾਲੀ ਕਰਕੇ ਉਹਦੇ ਕੇਜਰੀਵਾਲ ਨੂੰ ਬਿਠਾ ਕੇ ਤੇ ਤੇਰਾ ਤਾਂ ਇਹ ਇਹ ਤੇਰਾ ਡੰਡਾ ਡੁੱਕਣਗੇ ਤੈਨੂੰ ਥੋੜੀ ਰਹਿਣ ਦੇਣਗੇ ਇੱਥੇ ਹੋ ਗਈਆਂ ਤਿਆਰੀਆਂ ਸਾਰੀਆਂ ਉਹ ਐਵੇਂ ਥੋੜੀ ਉਹਨੂੰ ਇੱਧਰ ਟਿਕਟ ਦਿੱਤੀ ਆ ਲਿਆ ਕੇ ਵੀ ਇਹਨੂੰ ਜਿਤਾ ਕੇ ਐਮਐਲਏ ਬਣਾ ਲਾਂਗੇ ਤੇ ਰਾਸ ਸਭਾ ਖਾਲੀ ਹੋ ਜੂਗੀ ਤੇ ਉਹ ਆਪਾਂ ਕੇਜਰੀਵਾਲ ਨੂੰ ਬਿਠਾ ਲਾਂਗੇ ਤਬਾਹ ਕਰੀ ਜਾਂਦੇ ਆ ਯਾਰ ਉਹ ਸਾਡੇ ਲੋਕ ਨੇ ਯਾਰ ਜਿਹੜੇ ਹਲੇ ਵੀ ਜੰਦਾਬਾਦ ਜੰਦਾਬਾਦ ਕਰੀ ਜਾਂਦੇ ਵੀ ਆ ਸੋ ਭਾਈ ਬੇਨਤੀ ਆ ਪੰਜਾਬੀ ਹੋਏ ਭਰਾਵੋ ਇਹ ਇਹ ਬੋਲੀਆਂ ਨਾ ਬੋਲੀਆਂ ਕੌਮਾਂ ਦੇ ਮਾਨ ਸਤਕਾਰ ਹੁੰਦੀਆਂ ਨੇ ਕੌਮਾਂ ਬੋਲੀ ਨਾਲ ਜਾਂਦੀਆਂ ਨੇ ਭਾਈ ਮੈਂ ਕਮਲਾ ਨਹੀਂ ਸੀਗਾ ਵੋਟਾਂ ਤੇ ਉੱਠ ਕੇ ਰੰਗ ਮਾਰਨ ਲੱਗਾ ਸੀਗਾ ਸਕੂਲਾਂ ਜਾ ਕੇ ਮੈਂ ਲੜਦਾ ਔਰ ਰੱਬ ਦਾ ਵਾਸਤਾ ਉਹ ਭਰਾਵੋ ਦੁਨੀਆ ਦੀ ਹਰ ਸ਼ੈ ਪ੍ਰਾਪਤ ਕਰ ਲੋਗੇ ਹਰ ਤੁਸੀਂ ਦੌਲਤਾਂ ਸ਼ੌਂਤਾਂ ਪ੍ਰਾਪਤ ਕਰ ਲੋਗੇ ਇੱਕ ਵਾਰੀ ਤੁਹਾਡੀ ਮਾਂ ਬੋਲੀ ਮਰ ਗਈ ਨਾ ਤੁਹਾਡੀ ਬੋਲੀ ਖਤਮ ਹੋ ਗਈ ਇਹ ਇਹ ਮੁੜ ਕੇ ਲੱਭਿਆ ਨਹੀਂ ਉਹ ਲੱਭਣੀ ਜਿੰਨੀ ਮਰਜ਼ੀ ਪੂਰੀ ਦੁਨੀਆ ਦੀ ਦੌਲਤ ਲੈ ਕੇ ਸਦੇ ਕਦਮਾਂ ਤੇ ਰੱਖਦੇ ਵੀ ਸਾਡੀ ਬੋਲੀ ਨੂੰ ਜਿਉਂਦਾ ਕਰਦੇ ਸਾਡੀ ਬੋਲੀ ਨੂੰ ਲਿਆ ਦਿਓ ਮੋੜ ਕੇ ਨਹੀਂ ਮਿਲਣ ਨੂੰ ਪੜਾਵੋ ਸੋ ਬੇਨਤੀ ਆ ਭਾਈ ਹੱਥ ਬੰਨ ਕੇ ਸੁਣੋ ਕਿ ਉੱਠੋ ਯਾਰ ਆਪਾਂ ਇਹਨਾਂ ਦਾ ਵਿਰੋਧ ਕਰਕੇ ਜਿੱਥੇ ਕਦੇ ਮਿਲਦੇ ਆ ਘੇਰੋ ਇਹਨਾਂ ਦੇ ਐਮਐਲਏ ਨੇ ਅਸੀਂ ਆਨਲਾਈਨ ਦਰਾਂ ਤੇ ਮੈਂ ਪ੍ਰੋਗਰਾਮ ਬਣਾ ਕੇ ਸਾਰੇ ਹੋਰ ਵੀ ਬੰਦਿਆਂ ਦੇ ਨਾਲ ਗੱਲ ਕਰਕੇ ਅਸੀਂ ਆਨ ਆਲੇ ਦਿਨਾਂ ਦੇ ਬੱਚੇ ਇਹਨਾਂ ਨੂੰ ਘੇਰ ਹੁੰਦਾ ਇਹਨਾਂ ਦੇ ਐਮਐਲਏ ਦੇ ਘਰ ਘੇਰ ਹੁੰਦਾ ਅਸੀਂ ਪ੍ਰੋਗਰਾਮ ਰੱਖ ਰਹੇ ਹਾਂ ਜਸਕਰਮੰਤ ਦੇ ਕਰਕੇ ਉਹਦਾ ਵੀ ਜਵਾਬ ਦੇ ਤੂੰ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਤੁਸੀਂ ਮਤਾ ਕਿਉਂ ਨਹੀਂ ਲਿਆ ਰਹੇ ਜਦੋਂ ਪੂਰਾ ਦੱਖਣ ਬੰਗਾਲ ਤੋਂ ਲੈ ਕੇ ਛੇ ਸੂਬੇ ਨੇ ਜਿਨ੍ਹਾਂ ਨੇ ਪੂਰਨ ਤੌਰ ਤੇ ਡਟ ਕੇ ਵਿਰੋਧ ਕਰਤਾ ਵੀ ਅਸੀਂ ਇਹ ਸਿੱਖਿਆ ਨੀਤੀ ਆਦਿ ਸੂਬੇ ਚ ਲਾਗੂ ਨਹੀਂ ਕਰਾਂਗੇ ਤੇ ਪੰਜਾਬ ਚ ਲਾਗੂ ਕਿਉਂ ਕੀਤੀ ਗਈ ਆ ਸਵਾਉ ਮੇਰਾ ਵੀਰਾ ਉੱਪਰ ਉੱਠ ਕੇ ਇਹਨਾਂ ਦਾ ਵਿਰੋਧ ਕਰ ਗਿਆ ਨਹੀਂ ਫਿਰ ਲੰਗੇ ਤੋਂ ਬਾਅਦ ਵੇਲਾ ਪਸਤਾਉਣ ਦਾ ਕੋਈ ਫਾਇਦਾ ਨਹੀਂ ਦੱਬੀ ਤੁਰੇ ਆਉਂਦੇ ਆ ਦੱਬੀ ਤੁਰੇ ਆਉਂਦਾ ਰੋਟੀ ਕਾ ਲਾ ਲੱਕ ਦੇਖ ਰਤੀ ਕਾ ਆਉਂਦੇ ਵੀ ਕਿੰਨੇ ਕੁ ਬੁੜਕਦੇ ਐ ਉਹਨਾਂ ਟਿਕਾ ਗਾਂ ਕਰ ਦਿੰਦੇ ਆ ਆਪਣੇ ਵਾਲੇ ਨੂੰ ਕੋਈ ਪ੍ਰਵਾਹ ਨਹੀਂ ਕੋਈ ਗਾ ਨਹੀਂ ਤੇ ਮੱਝ ਦਾ ਟਿਕਾ ਠੋਕ ਦੋ ਲੈ ਕੇ ਤੇ ਚੁੱਪੀਆਂ ਸੀ ਕੀ ਬੋਲਣਾ ਹਾਂ ਅਜੰਦ ਕੱਢ ਮਿਸਤਰੀ ਮੁੰਡਾ ਲਿਖਦਾ ਕਹਿੰਦਾ ਬਾਈ ਚੰਗੀਆਂ ਗੱਲਾਂ ਸੁਣ ਕੇ ਕੋਈ ਰਾਜੀ ਨਹੀਂ ਕਹਨਾ ਮੜਾ ਜਾ ਕਤ ਨਹੀਂ ਇੱਧਰ ਪੁੱਜ ਗਿਆ ਕਹਦਾ ਮੜਾ ਜਾ ਕਹ ਦੇ ਵੀ ਝਾੜੂ ਵਾਲੇ ਦੀ ਕੋਈ ਲੀਲੀ ਵੀਡੀਓ ਵਾਇਰਲ ਹੋ ਗਈ ਫਿਰ ਕਹਣਗੇ ਸੈਂਡ ਕਰੀ ਬਾਈ ਭੇਜੀ ਸਹੀ ਗੱਲ ਆ ਯਾਰ ਇੰਨਾ ਜੋਗਰੀ ਰਹੇਗੇ ਅਸੀਂ ਯਾਰ ਤਾਂ ਦਾ ਯਾਰ ਉਹ ਗੱਲ ਇਹੀ ਦਾ ਰੌਲਾ ਸੁੱਤੀਆਂ ਹੋਈਆਂ ਕੌਮਾਂ ਦੇ ਫਰਾਈ ਕਾਫਲੇ ਲੁੱਟੇ ਜਾਂਦੇ ਨੇ ਬਾਈ ਸੁੱਤਿਆਂ ਹੋਿਆਂ ਨਾਲ ਆਏ ਇਹੀ ਕੁਛ ਵਾਪਰਦਾ ਵਾਕਈ ਆਪਾਂ ਇਧਰ ਨੂੰ ਸੁੱਤੇ ਪਏ ਆ ਬਾਈ ਸਵਾਗਤ ਹੈ ਭਾਈ ਆਨਲਾਈਨ ਅਸੀਂ ਪ੍ਰੋਮ ਦੇਵਾਂਗੇ ਤੁਹਾਨੂੰ ਸੱਦਾ ਦੇਵਾਂਗੇ ਇਸ ਮਸਲੇ ਨੂੰ ਲੈ ਕੇ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੀ ਬੋਲੀ ਪੰਜਾਬ ਦੇ ਅੰਦਰ ਇਸ ਤਰੀਕੇ ਨਾਲ ਇਹਨੂੰ ਖਤਮ ਕਰਨਾ ਸਵਾਗਤ ਮੇਰਾ ਵੀਰ ਆਪਾਂ ਤੇ ਮੈਂ ਇਹ ਕਹਿਣਾ ਇਸ ਮੇਰੀ ਗੱਲਬਾਤ ਨੂੰ ਸਮੁੱਚੀ ਨੂੰ ਇੰਨਾ ਸਾਂਝਾ ਕਰ ਦਿਓ ਕਿ ਇਹ ਘਰ ਘਰ ਗੱਲ ਜਾਣੀ ਚਾਹੀਦੀ ਹੈ ਹਰ ਬੰਦੇ ਨੂੰ ਹਰ ਪੰਜਾਬੀ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਾਡੀ ਬੋਲੀ ਨਾਲ ਕੀ ਹੋਣਾ ਤੇ ਤੁਹਾਡੇ ਜਵਾਕ ਸਕੂਲਾਂ 'ਚ ਪੜਦੇ ਆ ਸਕੂਲਾਂ 'ਚ ਮੇਰਾ ਵੀ ਇੱਕ ਹੋਰ ਬੇਨਤੀ ਮੇਰੀ ਮੰਨ ਲਿਓ ਮੈਂ ਹਰ ਬਾਰੀ ਬੇਨਤੀ ਕਰਦਾ ਕਿ ਸਕੂਲਾਂ 'ਚ ਹਰ 2 ਹਾਂ ਦਿਨਾਂ ਬਾਅਦ ਮਹੀਨੇ ਬਾਅਦ ਆਪਣੇ ਬੱਚੇ ਅਗਰ ਜਾਇਆ ਕਰੋ ਜਵਾਕਾ ਮਰ ਜਾਇਆ ਕਰੋ ਉੱਥੋਂ ਦੇ ਟੀਚਰਾਂ ਨੂੰ ਪੁੱਛਿਆ ਕਰੋ ਉੱਥੋਂ ਦੇ ਪ੍ਰਬੰਧਕਾਂ ਨੂੰ ਪੁੱਛਿਆ ਕਰੋ ਉਥੋਂ ਦੀ ਮੈਨੇਜਮੈਂਟ ਨੂੰ ਪੁੱਛਿਆ ਕਰੋ ਵੀ ਦੱਸਿਆ ਕਰੋ ਵੀ ਭਾਈ ਸਾਡੇ ਬੱਚਿਆਂ ਨੂੰ ਕੀ ਪੜ੍ਹਾ ਰਹੇ ਹੋ ਕਿਹੜਾ ਸਾਇੰਸ ਕਿਹੜਾ ਇਤਿਹਾਸ ਕਿਹੜੀ ਬੋਲੀ ਸਾਡੇ ਜਵਾਕਾਂ ਨੂੰ ਏਕਾਦੂਆ ਪੰਜਾਬੀ ਚ ਆਉਂਦਾ ਸਾਡੇ ਜਵਾਕਾਂ ਨੂੰ ਪਹਾੜੇ ਆਉਂਦੇ ਆ ਮਹਾਰਨੀਆਂ ਆਉਂਦੀਆਂ ਇਹ ਮੇਰਾ ਵੀਰ ਪੁੱਛਿਆ ਕਰੋ ਮੈਂ ਇਹ ਨਹੀਂ ਕਹਿੰਦਾ ਕਿਤੇ ਪੜ੍ਹਾਓ ਨਾ ਕਿਤੇ ਮਰਜ਼ੀ ਪੜ੍ਹਾਓ ਹਿੰਦੀ ਅੰਗਰੇਜ਼ੀ ਉਰਦੂ ਅਰਬੀ ਫਾਰਸੀ ਜਿੰਨੀਆਂ ਮਰਜ਼ੀ ਜ਼ਬਾਨਾਂ ਸਿਖਾਓ ਕੋਈ ਮਾੜੀਆਂ ਨਹੀਂ ਜ਼ਬਾਨਾਂ ਪਰ ਸਾਡੀ ਬੋਲੀ ਜਿਹੜੀ ਮਾਰੀ ਜਾ ਰਹੀ ਹੈ ਇਹ ਬਹੁਤ ਖਤਰਨਾਕ ਹੈ ਸੋ ਵੀਰੇ ਵੀਰੇ ਮੇਰੀਆਂ ਗੱਲਾਂ ਤੇ ਗੌਰ ਕਰੋ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਹਰ ਘਰ ਤੱਕ ਮੇਰਾ ਵੀਰੇ ਗੱਲ ਪਹੁੰਚਾ ਦਿਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਪਰਬਲ ਹੋ ਰਿਖ ਰਹੇ ਆ ਤੇ ਤੁਹਾਨੂੰ ਦੱਸਾਂਗੇ ਵੀ ਕਿਸੇ ਰੂਪ ਤੇ ਚੇਤਾਵਨੀ ਆ ਵਾਰਨਿੰਗ ਹੈ ਸਮਝ ਲਓ ਸਰਕਾਰ ਭਵੰਤ ਨੂੰ ਵੀ ਤੇ ਸੀਬੀਐਸਸੀ ਵਾਲਿਆਂ ਨੂੰ ਵੀ ਇਹ ਅਸੀਂ ਲਾਗੂ ਨਹੀਂ ਹੋਣਦੇ